ਤੁਹਾਨੂੰ ਲੈ ਕੇ ਦੇਣਗੇ। ਸੋ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਆਉਣ ਵਾਲੀ ਇੱਕ ਜੂਨ ਨੂੰ ਆਮ ਆਦਮੀ ਪਾਰਟੀ ਦੇ ਉਮੀਦਵਾਰ ਡਾਕਟਰ ਬਲਬੀਰ ਸਿੰਘ, ਜਿਨ੍ਹਾਂ ਦਾ ਚੋਣ ਨਿਸ਼ਾਨ ਝਾੜੂ।
ਕਿੱਦਾਂ ਭਾਜੀ, ਠੀਕ ਆਏ ਨਹੀਂ ਸਵੇਰੇ?
ਗੁਰਦੇਵ ਸਿੰਘ ਦੇਵਮਾਨ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਭਗਵੰਤ ਸਿੰਘ ਮਾਨ ਜਿੰਦਾਬਾਦ, ਡਾਕਟਰ ਬਲਬੀਰ।
ਮਨਰੇਗਾ ਦੇ ਕੰਮ ਆ, ਕੱਚੇ ਘਰਾਂ ਦੇ ਕੰਮ ਨੇ, ਸੜਕਾਂ ਦੇ ਕੰਮ ਨੇ, ਕਿਸਾਨਾਂ ਦੇ ਖੇਤਾਂ 'ਚ ਪਾਣੀ ਪਹੁੰਚਾਉਣ ਦਾ ਕੰਮ ਆ, ਕਿਸੇ ਕੋਲ ਬਿਜਲੀ ਮੁਫਤ ਹੈ।
ਆਪਣੇ ਪਿੰਡ ਦਾ ਉਹਨੇ ਜ਼ਰੂਰ ਹਿੱਸਾ। ਸਰਕਾਰ ਤਿੰਨ ਸਾਲ ਝਾੜੂ ਦੀ ਹੈ, ਆਮ ਆਦਮੀ ਪਾਰਟੀ ਦੀ ਹੈ, ਇਸ ਕਰਕੇ ਆਪਾਂ
ਬੀਜੇਪੀ ਚਲੀ ਗਈ ਤੇ ਜਿਹੜਾ ਸਾਡੇ ਵਾਲਾ ਸੀ ਉਹ ਅਕਾਲੀ ਚਲੇ ਗਏ। ਇੰਨਾ ਕੀ ਫਰਕ ਪੈ ਗਿਆ ਨਾ। ਤੇ ਇਸ ਕਰਕੇ ਇਹ ਬਹੁਤ ਸਮਝਣਾ ਲਾਜ਼ਮੀ।
ਨੂੰ ਬੇਨਤੀ ਕਰਦਾ ਵੀ ਜਿਹੜਾ ਤੁਸੀਂ ਸਾਡੇ ਨਾਲ ਵਾਅਦਾ ਕੀਤਾ ਉਹਨੂੰ ਪੂਰਾ ਨਿਭਾਏ ਤੇ ਅਸੀਂ ਤੁਹਾਨੂੰ ਵਾਅਦਾ ਪੂਰਾ ਕਰਕੇ ਧੰਨਵਾਦ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਤੇ ਆਪਾਂ ਆਪਦੇ ਜਿਹੜੇ ਪਿੰਡ ਦੇ ਰਹਿੰਦੇ ਕੰਮ ਨੇ, ਤਕਰੀਬਨ ਮੈਂ ਇਹਨਾਂ ਨੂੰ ਦੱਸਦਾ ਰਹਿੰਦਾ, ਇਹ ਕਹਿੰਦੇ ਵੀ ਆਹ ਚਾਰ ਸਕੂਲ ਝਾੜੂ ਨੂੰ ਵੋਟ ਪਾਉਣੀ ਚਾਹੀਦਾ, ਉਹਦੇ ਬਾਰੇ ਆਪਾਂ ਨੂੰ ਖੋਲ੍ਹ ਕੇ ਵਿਸਤਾਰ ਨਾਲ ਦੱਸਣਗੇ। ਆਪਾਂ ਮੇਰਾ ਇਹਨਾਂ ਨਾਲ ਵੱਧ ਤੋਂ ਵੱਧ ਗੱਲ ਵੀ।
ਅੱਜ ਤੁਹਾਡੇ ਕੋਲੇ ਸਭ ਕੋਲੇ ਕੁਝ ਗੱਲਾਂ ਕਰਨ ਵਾਸਤੇ ਆਏ ਹਾਂ, ਕਿਉਂਕਿ ਤੁਹਾਨੂੰ ਸਭ ਨੂੰ ਪਤਾ ਕਿ ਇੱਕ ਜੂਨ ਨੂੰ ਵੋਟਾਂ ਪੈਣੀਆਂ ਨੇ ਔਰ ਤਕਰੀਬਨ ਤਕਰੀਬਨ ਦਸ ਦਿਨ ਦਾ ਸਮਾਂ ਬਾਕੀ ਹੈ ਔਰ ਦਸਾਂ ਦਿਨਾਂ ਦੇ ਵਿੱਚ ਸਾਰੀਆਂ ਪਾਰਟੀਆਂ ਜਿਹੜੀਆਂ ਨੇ ਉਹਨਾਂ ਨੇ ਸਰਗਰਮੀਆਂ ਆਪਣੀਆਂ ਵਧਾਤੀਆਂ ਨੇ। ਉਹਨਾਂ ਲੱਖ ਨੌਕਰੀ ਹੋਰ, ਡੇਢ ਲੱਖ ਨੌਕਰੀ, ਯਾਨੀ ਕਿ ਪਿਛਲੇ ਸੱਤਰ ਸਾਲਾਂ 'ਚ ਸਿਰਫ ਸਾਢੇ ਤਿੰਨ ਲੱਖ ਨੌਕਰੀਆਂ ਮਿਲੀਆਂ ਨੇ ਔਰ ਅਸੀਂ ਦੋ ਸਾਲਾਂ ਦੇ ਵਿੱਚ ਤਰਤਾਲੀ ਹਜ਼ਾਰ ਚੱਲ ਰਹੀ ਆ। ਇਲੈਕਸ਼ਨ ਸਿਰ ਤੇ ਆ, ਹਰੇਕ ਪਿੰਡ 'ਚ ਜਾ ਕੇ ਅਸੀਂ ਆਪਣੇ ਦੋ ਸਾਲ ਦੀ ਕਾਰਜਕਾਰੀ ਜਿਹੜੀ ਆ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਸਰਕਾਰ। ਬਹੁਤ ਅੱਛਾ ਰਿਸਪੌਂਸ ਹੈ ਜੀ। ਵਿਧਾਨ ਸਭਾ ਨਾਭਾ ਪਿੰਡ ਪਿੰਡ ਜਾ ਰਹੇ ਹਾਂ, ਸ਼ਾਮ ਨੂੰ ਸ਼ਹਿਰ ਦੇ ਵਿੱਚ ਹੁੰਦੇ ਹਾਂ ਤੇ ਹੁਣ ਵੀ ਇਸ ਤੋਂ ਪਹਿਲਾਂ ਲਾਹੌਰਾਂ ਖੁਰਦ, ਹੁਣ ਜਿਹੜਾ ਜੀ ਭੋਜੋ ਮਾਜਰੀ ਦੇ ਵਿੱਚ ਆ ਤੇ ਬੜਾ ਅੱਛਾ ਰਿਸਪੌਂਸ ਹੈ ਜੀ। ਗਰਮੀ ਦਾ ਅਸਰ ਥੋੜ੍ਹਾ ਜਿਹਾ ਜ਼ਿਆਦਾ ਦਿਖ ਰਿਹਾ ਜੀ, ਕਿਉਂਕਿ ਪੰਤਾਲੀ ਛਿਆਲੀ ਡਿਗਰੀ ਦਾ ਟੈਂਪਰੇਚਰ ਹੈ, ਬਜ਼ੁਰਗ ਜਿਹੜਾ ਘਰ ਤੋਂ ਬਾਹਰ ਨਹੀਂ ਆਉਂਦਾ, ਪਰ ਸ਼ਾਮ ਨੂੰ ਰਾਤ ਨੂੰ ਇਕੱਠ ਕਾਫੀ ਹੋ ਰਿਹਾ ਜੀ ਔਰ ਦਿਨੇ ਜਿਹੜੇ ਨੌਜਵਾਨ ਨੇ ਉਹ ਤਾਂ ਆ ਜਾਂਦੇ ਨੇ ਜੀ, ਬਜ਼ੁਰਗਾਂ ਲਈ ਥੋੜ੍ਹਾ ਜਿਹਾ ਔਖਾ, ਪਰ ਅਸੀਂ ਉਸ ਹਿਸਾਬ ਨਾਲ ਹੀ ਕੰਪੇਨ ਕਰ ਰਹੇ ਹਾਂ। ਬਹੁਤ ਅੱਛਾ ਰਿਸਪੌਂਸ ਹੈ ਜੀ ਔਰ ਲੋਕ ਸਭਾ ਪਟਿਆਲਾ ਤੋਂ ਡਾਕਟਰ ਬਲਬੀਰ ਸਿੰਘ ਜਿਹੜੇ ਉਮੀਦਵਾਰ ਨੇ ਆਮ ਆਦਮੀ ਪਾਰਟੀ ਤੋਂ, ਜਿਹੜੇ ਮੌਜੂਦਾ ਸਿਹਤ ਮੰਤਰੀ ਨੇ, ਉਹਨਾਂ ਦਾ ਕੰਮ ਵੀ ਜਿਹੜਾ ਆਮ ਆਦਮੀ ਕਲੀਨਿਕ ਅੱਠ ਸੌ ਤੋਂ ਉੱਪਰ ਖੋਲ੍ਹਣਾ, ਰਜਿੰਦਰਾ ਹਸਪੀਟਲ ਨੂੰ ਹਾਈਟੈਕ ਕਰ ਦੇਣਾ, ਕੌਸ਼ੱਲਿਆ ਹਸਪੀਟਲ ਬਹੁਤ ਸ਼ਾਨਦਾਰ ਕਰਤਾ, ਨਾਭੇ ਦਾ ਜੱਚਾ ਬੱਚਾ ਸੈਂਟਰ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਪਲੱਸ ਨੇ। ਔਰ ਲੋਕਾਂ ਨੂੰ ਇਸ ਗੱਲ ਦਾ ਅਹਿਸਾਸ ਹੈ ਕਿ ਤਿੰਨ ਸਾਲ ਪਏ ਨੇ ਸਰਕਾਰ ਦੇ, ਔਰ ਜਿਹੜਾ ਪੰਜਾਬ ਦੇ ਪਿੰਡਾਂ ਦਾ ਕੰਮ ਆ, ਸ਼ਹਿਰਾਂ ਦਾ ਕੰਮ ਹੈ, ਨਗਰ ਕੌਂਸਲ ਦੇ, ਕਾਰਪੋਰੇਸ਼ਨ ਦੇ ਕੰਮ ਨੇ, ਨਗਰ ਪੰਚਾਇਤਾਂ ਦੇ ਨੇ, ਉਹ ਕੰਮ ਤਾਂ ਸਾਰੇ ਪੰਜਾਬ ਸਰਕਾਰ ਨੇ ਕਰਨੇ ਨੇ। ਪਰ ਸਰਕਾਰ ਦਾ ਹਾਲੇ ਤਿੰਨ ਸਾਲ ਦਾ ਸਮਾਂ ਪਿਆ ਜੀ, ਅਤੇ ਕੋਈ ਵੀ ਨਹੀਂ ਚਾਹੁੰਦਾ ਕਿ ਅਸੀਂ ਤਿੰਨ ਸਾਲ ਖਾਮਖਾ ਆਪਾਂ ਵੇਸਟ ਕਰੀਏ। ਤਿੰਨਾਂ ਸਾਲਾਂ ਦੇ ਵਿੱਚ ਬਹੁਤ ਸਾਰੀ ਡਿਵੈਲਪਮੈਂਟ ਹੋ ਜਾਂਦੀ ਹੈ। ਜਿਵੇਂ ਦੋ ਸਾਲਾਂ 'ਚ ਭਗਵੰਤ ਮਾਨ ਸਰਕਾਰ ਨੇ ਬਹੁਤ ਕਾਬਲੇ ਤਾਰੀਫ ਕੰਮ ਕੀਤੇ ਆ, ਅਤੇ ਤਿੰਨ ਸਾਲਾਂ ਦੇ ਵਿੱਚ ਜਿਹੜੇ ਬਾਕੀ ਕੰਮ ਨੇ, ਜਿਵੇਂ ਹਜ਼ਾਰ ਰੁਪਇਆ ਪੈਨਸ਼ਨ ਦੀ ਗੱਲ ਹੋ ਗਈ, ਪੰਦਰਾਂ ਸੌ ਪੈਨਸ਼ਨ ਕਰਨ ਵਾਲੀ ਗੱਲ ਹੋ ਗਈ ਹੈ, ਅਤੇ ਉਸ ਤੋਂ ਇਲਾਵਾ ਜਿਹੜਾ ਨੌਕਰੀਆਂ ਹੋਰ ਦੇਣੀਆਂ ਨੇ, ਕਿਸਾਨਾਂ ਦੇ ਖੇਤਾਂ ਤੱਕ ਪਾਣੀ ਮੁਕੰਮਲ ਤੌਰ 'ਤੇ ਨਹਿਰੀ ਪਾਣੀ ਪਹੁੰਚਾਉਣਾ। ਕਿਸਾਨ ਬਹੁਤ ਖੁਸ਼ ਹੈ ਜੀ। ਕਿਸਾਨ ਕਹਿੰਦਾ ਜੀ ਮੈਂ ਅੱਗੇ ਰਾਤ ਨੂੰ ਜਾਗਦਾ ਸੀ, ਸਾਰੀ ਰਾਤ ਜਾਗ ਕੇ ਪਾਣੀ ਭਰਦੇ ਸੀ ਔਰ ਦਿਨੇ ਲਾਈਟ ਨਹੀਂ ਸੀ ਆਉਂਦੀ। ਹੁਣ ਰਾਤ ਨੂੰ ਵੀ ਲਾਈਟ ਆਉਂਦੀ ਹੈ, ਦਿਨੇ ਵੀ ਲਾਈਟ ਆਉਂਦੀ ਹੈ ਜੀ। ਕਿਸਾਨ ਬਹੁਤ ਖੁਸ਼ ਨੇ ਜੀ। ਨਹਿਰੀ ਪਾਣੀ ਜਿਹੜਾ ਖੇਤਾਂ ਤੱਕ ਪਹੁੰਚ ਰਿਹਾ, ਜਿਹੜਾ ਰਹਿ ਗਿਆ ਉਹ ਬਿਲਕੁਲ ਪਹੁੰਚੇਗਾ। ਅਤੇ ਜਿਹੜੇ ਮਨਰੇਗਾ ਦਾ ਸਿਸਟਮ ਕਾਫੀ ਡਾਮਾਡੋਲ ਹੈ ਜੀ ਪੂਰੇ ਪੰਜਾਬ ਦੇ ਵਿੱਚ ਹੀ, ਉਹਦੀ ਮੋਨੀਟਰਿੰਗ ਕਰਨ ਦੀ ਜ਼ਰੂਰਤ ਹੈ ਕਿ ਸੌ ਦਿਨ ਮਨਰੇਗਾ ਦਾ ਕੰਮ ਹਰੇਕ ਮਨਰੇਗਾ ਵਰਕਰ ਨੂੰ ਮਿਲੇ। ਔਰ ਕੁਛ ਕੁ ਖਾਮਖਾ ਲੀਡਰ ਜਿਹੜੇ ਆ ਉਹਨਾਂ ਨੂੰ ਮਿਸਗਾਈਡ ਕਰਦੇ ਆ, ਉਹ ਕੇਂਦਰ ਸਰਕਾਰ ਨੂੰ ਵੀ ਗਾਲਾਂ ਕੱਢਦੇ ਆ, ਪੰਜਾਬ ਸਰਕਾਰ ਨੂੰ ਵੀ ਗਾਲਾਂ ਕੱਢਦੇ ਆ, ਔਰ ਆਪਣੀ ਉਸ ਆੜ ਦੇ ਵਿੱਚੋਂ ਪੈਸੇ ਵੀ ਇਕੱਠੇ ਕਰਦੇ ਆ ਜੀ। ਉਹਨਾਂ 'ਤੇ ਇੱਕ ਸਖਤ ਕਾਰਵਾਈ ਕਰਾਂਗੇ ਜੀ। ਇਸ ਤੋਂ ਬਾਅਦ ਇਲੈਕਸ਼ਨ ਤੋਂ ਬਾਅਦ ਲਿਖਤੀ ਰੂਪ 'ਚ ਮੁੱਖ ਮੰਤਰੀ ਸਾਹਿਬ ਨਾਲ ਗੱਲ ਕਰਾਂਗੇ ਕਿ ਇਹੋ ਜਿਹੇ ਜਿਹੜੇ ਅਨਸਰ ਨੇ ਜਿਹੜੇ ਸਰਕਾਰ ਦੀਆਂ ਪਾਲਿਸੀਆਂ ਦੀ ਆੜ ਦੇ ਵਿੱਚ ਗਰੀਬ ਲੋਕਾਂ ਨੂੰ ਬੇਵਕੂਫ ਬਣਾ ਕੇ ਪੈਸੇ ਇਕੱਠੇ ਕਰਦੇ, ਉਹਨਾਂ 'ਤੇ ਸਖਤ ਤੋਂ ਸਖਤ ਕਾਰਵਾਈ ਹੋਵੇ। ਲੋਕਾਂ ਦੀ ਜਿਹੜੀ ਸਭ ਤੋਂ ਵੱਡੀ ਡਿਮਾਂਡ ਹੈ ਜੀ, ਲੇਡੀਜ਼ ਦੀ ਤਾਂ ਹੈਗੀ ਹੈ ਜੀ ਕਿ ਇੱਕ ਹਜ਼ਾਰ ਰੁਪਈਆ, ਅਤੇ ਉਹ ਮੁੱਖ ਮੰਤਰੀ ਸਾਹਿਬ ਨੇ ਕਹਿ ਹੀ ਦਿੱਤਾ ਕਿ ਜੀ ਅਸੀਂ ਜਿਵੇਂ ਬਿਜਲੀ ਦੇ ਵਿੱਚੋਂ ਪੈਸੇ ਬਚ ਰਹੇ ਆ, ਬਹੁਤ ਜਲਦੀ ਇਹ ਮੰਗ ਪੂਰੀ ਕਰਾਂਗੇ। ਔਰ ਜਿਹੜਾ ਛੇ ਸੌ ਯੂਨਿਟ ਬਿਜਲੀ ਵਾਲੀ ਗੱਲ ਹੈ ਜੀ, ਇਹ ਇਹਦਾ ਬਹੁਤ ਅਸਰ ਹੈ ਜੀ। ਹਰੇਕ ਦੇ ਬਿੱਲ ਜ਼ੀਰੋ ਆਉਣਾ ਆਪਣੇ ਆਪ ਦੇ ਵਿੱਚ ਇੱਕ ਬਹੁਤ ਮਤਲਬ ਵੱਡੀ ਗੱਲ ਹੈ ਇਹ ਪੂਰੇ ਪੰਜਾਬ ਲਈ। ਤਕਰੀਬਨ ਤਿੰਨ ਕਰੋੜ ਦੀ ਆਬਾਦੀ ਔਰ ਤਿੰਨ ਕਰੋੜ ਦੀ ਆਬਾਦੀ ਦੇ ਵਿੱਚੋਂ ਸੱਤਰ ਅੱਸੀ ਪਰਸੈਂਟ ਲੋਕਾਂ ਦੇ ਬਿੱਲ ਜ਼ੀਰੋ ਆਉਣੇ ਆਪਣੇ ਆਪ 'ਚ ਬਹੁਤ। ਕਿਸਾਨ ਦਾ ਘਰ ਦਾ ਬਿੱਲ ਵੀ ਮਾਫ ਹੈ ਜੀ, ਖੇਤ ਦਾ ਬਿੱਲ ਵੀ ਮਾਫ ਹੈ, ਔਰ ਖੇਤਾਂ ਦੇ ਵਿੱਚ ਬਿਜਲੀ ਵੀ ਪੂਰੀ ਆ ਰਹੀ ਹੈ, ਨਹਿਰ ਦਾ ਪਾਣੀ ਪਹੁੰਚ, ਕਿਸਾਨ ਬਹੁਤ ਖੁਸ਼ ਹੈ ਜੀ। ਗਰੀਬਾਂ ਨੂੰ ਇਹ ਜਿਹੜਾ ਬੈਨੀਫਿਟ ਹੈ ਜੀ, ਜਿਵੇਂ ਕੱਚੇ ਘਰ ਹੋ ਗਏ, ਪੰਜ ਮਰਲੇ ਦਾ ਪਲਾਟ ਹੋ ਗਿਆ, ਇਹਦੇ ਵਿੱਚ ਮਿਸਮੈਨੇਜ ਬਹੁਤ ਹੈ। ਪਿਛਲੀਆਂ ਸਰਕਾਰਾਂ ਨੇ ਮੌਕੇ 'ਤੇ ਆ ਕੇ ਜਿਵੇਂ ਸਰਟੀਫਿਕੇਟ ਵੰਡ ਤੇ ਬਾਅਦ ਦਿੱਤੇ ਨੇ, ਜਾਂ ਪੰਜਾਹ ਲੋਕ ਨੇ ਉਹ 'ਚੋਂ ਦਸਾਂ ਨੂੰ ਦੇ ਦਿੱਤੇ ਜਿਹੜੇ ਚਹੇਤੇ ਨੇ, ਬਾਕੀਆਂ ਨੂੰ ਛੱਡਤਾ। ਹੁਣ ਅਸੀਂ ਪੂਰੀ ਮੋਨੀਟਰਿੰਗ ਕਰਕੇ ਕੱਚੇ ਘਰਾਂ ਘਰਾਂ ਦੇ ਪੰਜ ਪੰਜ ਮਰਲੇ ਦਾ ਪਲਾਟ, ਜਿਹੜੇ ਉੱਦਾਂ ਕੋਈ ਬਾਲਿਆਂ ਵਾਲੇ ਘਰ ਨੇ ਉਹਦੇ ਬੈਨੀਫਿਟਸ, ਔਰ ਅਸੀਂ ਗਰੀਬ ਜਿਹੜੇ ਜਿੱਥੇ ਆਬਾਦੀ ਆ ਉੱਥੇ ਕੋਈ ਧਰਮਸ਼ਾਲਾ ਜਾਂ ਛੋਟਾ ਬਰਾਤ ਘਰ ਜਿੱਥੇ ਗਰੀਬ ਆਪਣੇ ਬੱਚੇ ਬੱਚੀ ਦਾ ਵਿਆਹ ਕਰ ਸਕਣ, ਇਹ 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 ਚੀਜ਼ ਦੀ ਡਿਮਾਂਡ ਹੈ ਜੀ, ਉਹ ਅਸੀਂ ਉਹ 'ਤੇ ਕੰਸੰਟਰੇਟ ਕਰ ਰਹੇ ਹਾਂ।
ਕੁੱਲ ਮਿਲਾ ਕੇ ਜਿਹੜਾ ਰਿਪੋਰਟ ਕਾਰਡ ਹੈ ਜੀ ਭਗਵੰਤ ਮਾਨ ਸਰਕਾਰ ਦਾ, ਉਹ ਇਹ ਹੈ ਕਿ ਨਾਭਾ ਵਿਧਾਨ ਸਭਾ ਦੇ ਲੋਕ ਭਗਵੰਤ ਮਾਨ ਸਾਹਿਬ ਦੇ ਕੰਮਾਂ ਤੋਂ ਖੁਸ਼ ਨੇ ਔਰ ਕਹਿ ਰਹੇ ਕਿ ਅਸੀਂ ਵੋਟ ਝਾੜੂ ਨੂੰ ਪਾਵਾਂਗੇ ਜੀ।
ਮੁੱਖ ਮੰਤਰੀ ਵੱਲੋਂ ਕਿੱਕਲੀ ਪੈ ਗਈ, ਉਹ ਤੋਂ ਬਾਅਦ ਅਕਾਲੀ ਕਾਫੀ ਖਫਾ ਨੇ, ਕਿਸ ਤਰ੍ਹਾਂ ਦੇਖਦੇ ਹੋ?
ਹੁਣ ਦੇਖੋ, ਮੁੱਖ ਮੰਤਰੀ ਸਾਹਿਬ ਆਰਟਿਸਟ ਰਹੇ ਆ ਜੀ, ਉਹਨਾਂ ਨੂੰ ਇਹ ਵੀ ਗੋਡ ਗਿਫਟਡ ਹੁੰਦਾ ਜੀ, ਹਰੇਕ ਥੋੜਾ ਕਿੱਕਲੀ ਪਾ ਸਕਦਾ। ਜਿਹੜੀ ਕਿੱਕਲੀ ਭਗਵੰਤ ਮਾਨ ਹੋਰੀ ਪਾ ਸਕਦੇ ਨੇ ਸਾਡੇ ਭਰਾ, ਉਹ ਉਹ ਕਿਸੇ ਹੋਰ ਤੋਂ ਥੋੜਾ ਪੈਂਦੀ ਹੈ ਜੀ। ਉਹਨਾਂ ਦੀ ਕਿੱਕਲੀ ਨੂੰ ਤਾਂ ਅੱਗੇ ਸਾਰੇ ਵਿਹਲੇ ਕਰਤੇ ਜੀ, ਆਹ ਕਿੱਕਲੀ ਨਾਲ ਅਕਾਲੀ ਦਲ ਜਮਾਂ ਹੀ ਖਤਮ ਹੋ ਜਾਣਾ ਜੀ। ਅਕਾਲੀ ਦਲ ਤਾਂ ਬੇਸਿਕਲੀ ਆਖਰੀ ਸਾਹਾਂ ਤੇ ਹੈ ਜੀ। ਅਕਾਲੀ ਦਲ ਲੀਡਰਲੈਸ ਹੋ ਗਿਆ। ਅਕਾਲੀ ਦਲ ਨੇ ਕੀ ਕੀਤਾ ਜੀ ਕਿ ਜਿਹੜਾ ਯੂਥ ਆ ਨਵਾਂ, ਉਹਦੇ ਤੇ ਕੰਸੰਟਰੇਟ ਨਹੀਂ ਕੀਤਾ ਜੀ, ਉਹਨਾਂ ਨੂੰ ਮੌਕੇ ਨਹੀਂ ਦਿੱਤੇ। ਜਿਹੜੇ ਪੁਰਾਣੇ ਕੁਝ ਚੌਧਰੀ ਸੀਗੇ ਉਹਨਾਂ ਨੂੰ ਹੀ ਮੂਹਰੇ ਰੱਖਿਆ ਜੀ, ਤੇ ਉਹਨਾਂ ਦੀ ਕਮੀ ਇਹ ਰਹੀ ਕਿ ਉਹਨਾਂ ਨੇ ਆਪਣੇ ਬਾਰੇ ਸੋਚਿਆ, ਉਹਨਾਂ ਨੇ ਲੋਕਾਂ ਬਾਰੇ ਸੋਚਿਆ ਹੀ ਨਹੀਂ, ਤੇ ਉਹਦਾ ਬਹੁਤ ਮਾਈਨਸ ਜਿਹੜਾ ਜਾ ਰਿਹਾ ਜੀ ਅਕਾਲੀ ਦਲ ਦਾ। ਕਾਂਗਰਸ ਜਿਹੜੀ ਆ ਲੀਡਰਲੈਸ ਹੈ। ਕਾਂਗਰਸ ਦੇ ਬਹੁਤ ਸਾਰੇ ਲੀਡਰ ਬੀਜੇਪੀ ਚਲੇ ਗਏ, ਬਹੁਤ ਸਾਰੇ ਲੀਡਰ ਆਮ ਆਦਮੀ ਪਾਰਟੀ ਦੇ ਵਿੱਚ ਆ ਗਏ, ਕਾਂਗਰਸ ਖਿੱਲਰ ਗਈ ਹੈ ਜੀ। ਕਾਂਗਰਸ ਦੇ ਵਿੱਚ ਹੁਣ ਪਟਿਆਲਾ ਲੋਕ ਸਭਾ ਤੋਂ ਕਾਂਗਰਸ ਨੂੰ ਕੋਈ ਕੈਂਡੀਡੇਟ ਹੀ ਨਹੀਂ ਲੱਭਿਆ ਜੀ। ਉਹ ਲੈ ਦੇ ਕੇ ਫਿਰ ਆਮ ਪਾਰਟੀ ਜਿੱਤੇ ਧਰਮਵੀਰ ਗਾਂਧੀ, ਉਹਨਾਂ ਨੂੰ ਜਾ ਕੇ ਪੈਰ ਫੜੇ ਕਿ ਜੀ ਸਾਡੀ ਇੱਜ਼ਤ ਦਾ ਸਵਾਲ ਆ, ਤੁਸੀਂ ਇਲੈਕਸ਼ਨ ਲੜੋ। ਤੁਸੀਂ ਨਾਭਾ 'ਚ ਦੇਖੋ, ਬੱਸ ਸਟੈਂਡ ਅਸੀਂ ਬਣਾਏ ਨੇ ਜੀ। ਤੁਸੀਂ ਨਾਭਾ ਦੇਖੋ, ਨਾਭਾ ਡੰਪ ਮੁਕਤ ਕਰਤਾ, ਨਾਭੇ ਤੁਹਾਨੂੰ ਕੂੜਾ ਕਿਤੇ ਨਜ਼ਰ ਨਹੀਂ ਆਉਂਦਾ। ਔਰ ਇਹੀ ਕਨਸੈਪਟ ਅਸੀਂ ਪਿੰਡਾਂ ਚਾਹੁੰਦੇ ਹਾਂ ਕਿ ਸਵੱਛ ਅਭਿਆਨ ਭਾਰਤ ਦੇ ਤਹਿਤ ਇਹ ਜਿਹੜਾ ਕਨਸੈਪਟ ਹੈ, ਅਗਰ ਪਿੰਡ ਅਸੀਂ ਸਾਫ਼ ਕਰ ਲੈਣਾ ਜੀ, ਮੇਰਾ ਖਿਆਲ ਹੈ ਕੇਂਦਰ ਸਰਕਾਰ ਵੱਲੋਂ ਪੰਜਾਬ ਸਰਕਾਰ ਪ੍ਰਪੋਜ਼ਲ ਬਣਾ ਕੇ ਭੇਜੇ, ਦੋ ਦੋ ਤਿੰਨ ਤਿੰਨ ਕਰੋੜ ਤਾਂ ਵੈਸੇ ਆ ਜਾਵੇ ਇੱਕ ਇੱਕ ਪਿੰਡ ਨੂੰ ਜੀ। ਦੇਖੋ ਕਿੰਨੇ ਕੰਮ ਆਪਣੇ ਕੋਲ ਇੰਨਾ ਪੈਸਾ ਆ ਜਾਣਾ ਜੀ ਕਿ ਕੰਮ ਨਹੀਂ ਇੰਨੇ ਬਚਣੇ ਜੀ। ਤੇ ਉਹਨੂੰ ਸਿਰਫ ਇਹ ਗੱਲ ਸਮਝਣ ਦੀ ਜ਼ਰੂਰਤ ਹੈ ਕਿ ਕਰੂਗਾ ਕੌਣ? ਕਰੂਗਾ ਉਹੀ ਜਿਹਦੀ will power strong ਹੈ ਜੀ, ਜਿਹੜਾ ਲੀਡਰ ਕਾਬਲੀਅਤ ਰੱਖਦਾ, ਜਿਹਦੇ ਅੰਦਰ ਇਮਾਨਦਾਰੀ ਹੈ, ਜਿਹਦੇ ਅੰਦਰ ਜਜ਼ਬਾ ਕਿ ਮੈਂ ਇਹ ਕੰਮ ਕਰਨੇ ਆ। ਜਿਹੜਾ ਕੁਰਸੀ ਦਾ ਭੁੱਖਾ ਜੀ, ਜਿਵੇਂ ਪ੍ਰਨੀਤ ਕੌਰ ਜੀ ਪਹਿਲਾਂ ਕਾਂਗਰਸ ਸੀਗੇ, ਹੁਣ ਬੀਜੇਪੀ ਜਾ ਰਹੇ, ਇਹਦਾ ਮਤਲਬ ਕੁਰਸੀ ਪਿਆਰੀ ਨਾ ਉਹਨਾਂ ਲੋਕਾਂ ਦੀ, ਤਾਂ ਉਹਨਾਂ ਦੀ ਕੋਈ ਹੈ ਨਹੀਂ ਵੀ ਮੈਂ ਪਹਿਲਾਂ ਕਾਂਗਰਸ 'ਚ ਰਹੀ ਹਾਂ। ਤੇ ਧਰਮਵੀਰ ਗਾਂਧੀ ਹੋਰੀ ਤਿੰਨ ਚਾਰ ਪਾਰਟੀਆਂ ਬਦਲ ਕੇ ਹੁਣ ਕਾਂਗਰਸ 'ਚ ਜਾ ਵੜੇ ਜੀ। ਪਰ ਉਹਨਾਂ ਨੂੰ ਕਿਸੇ ਦੀ ਇੱਜ਼ਤ ਦਾ ਨਹੀਂ ਹੈ, ਉਹਨਾਂ ਨੂੰ ਆਪਣੀ ਕੁਰਸੀ ਦਾ ਹੈ ਜੀ, ਉਹ ਆਪਣੀ ਕੁਰਸੀ ਬਚਾਉਣ ਲੱਗੇ ਹੋਏ ਨੇ। ਸੋ ਕੁਰਸੀ ਬਚਾਉਣ ਵਾਲੇ ਲੀਡਰ ਜਿਹੜੇ ਆ ਉਹ ਸਮਾਜ ਲਈ ਕਦੇ ਵੀ ਬੈਨੀਫਿਟ ਨਹੀਂ ਹੁੰਦੇ। ਉਹ ਸਿਰਫ ਉਹਨਾਂ ਦਾ ਆਪਣਾ ਝਾਸਾ ਹੈ ਜੀ ਕਿ ਉਹਨਾਂ ਨੂੰ ਨਸ਼ਾ ਇਸ ਚੀਜ਼ ਦਾ ਕਿ ਅਸੀਂ ਬਸ ਤਾਕਤ ਦੇ ਵਿੱਚ ਰਹੀਏ। ਅਸੀਂ ਪਹਿਲੀ ਵਾਰ ਜਿੱਤੇ ਹਾਂ, ਮੈਂ ਬਤੌਰ ਐਮ ਐਲ ਏ ਪਹਿਲੀ ਵਾਰ, ਮੈਨੂੰ ਚਾਅ ਜੀ ਕਿ ਮੈਂ ਕੰਮ ਕਰਾਂ। ਮੈਂ ਹਰੇਕ ਬਜ਼ੁਰਗ ਦੇ ਪੈਰੀਂ ਹੱਥ ਲਾਉਣਾ, ਬੇਬੇ ਦੇ ਪੈਰੀਂ ਹੱਥ ਲਾਉਣਾ, ਬੇਬੇ ਕੰਮ ਦੱਸੋ ਕੀ ਹੈ। ਉਹ ਚਾਅ ਨਾ ਕਰੀਦਾ ਔਰ ਐਨਰਜੀ ਨਾ ਕਰੀਦਾ, ਜਨੂੰਨ ਅੰਦਰ ਕਿ ਇਹ ਕੰਮ ਕਰਨਾ, ਕੱਚੇ ਘਰਾਂ ਦੇ ਪੈਸੇ, ਮਨਰੇਗਾ ਠੀਕ ਕਰਨਾ, ਸੜਕਾਂ ਠੀਕ ਕਰਨੀਆਂ ਨੇ, ਸਕੂਲ ਠੀਕ ਕਰਨੇ, ਹਸਪਤਾਲ ਠੀਕ ਕਰਨੇ ਨੇ, ਉਹ ਸਾਰੇ ਜੋਸ਼ ਨਾਲ ਕਰ ਰਹੇ ਆ ਕੰਮ ਜੀ।
ਇਲੈਕਸ਼ਨ ਹੋਈ ਹੈ, ਬੀਜੇਪੀ ਈਵੀਐਮ ਤੇ ਕਾਫੀ ਜਿਹੜਾ ਹੈਗਾ ਕਿੰਤੂ ਪਰੰਤੂ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਪੂਰਾ ਦੇਸ਼ ਇਸ ਚੀਜ਼ ਤੋਂ ਖਦਸ਼ੇ ਦੇ ਵਿੱਚ ਹੈ ਕਿ ਵੈਸੇ ਤਾਂ ਬੀਜੇਪੀ ਦੀ ਸਰਕਾਰ ਨਹੀਂ ਆ ਰਹੀ ਜੀ, ਜਿਹੜਾ ਇੰਟੈਲੀਜੈਂਸ ਦੀਆਂ ਰਿਪੋਰਟਾਂ ਨੇ। ਇੰਡੀਆ ਗੱਠਜੋੜ ਜਿਹੜਾ ਸੈਂਟਰ ਦੇ ਵਿੱਚ ਸਰਕਾਰ ਬਣਾ ਰਿਹਾ, ਉਹਦੇ ਵਿੱਚ ਆਮ ਪਾਰਟੀ ਦੀ ਬੜੀ ਅਹਿਮ ਭੂਮਿਕਾ ਹੋਣੀ ਹੈ। ਤੇ ਈਵੀਐਮ ਜਿਹੜੀ ਹੈ ਜੀ, ਈਵੀਐਮ ਦੇ ਵਿੱਚ ਗੜਬੜ ਦਾ ਖਦਸ਼ਾ ਦੱਸਿਆ ਜਾ ਰਿਹਾ। ਅਗਰ ਇਹ ਹੋ ਗਿਆ ਤਾਂ ਫਿਰ ਤਾਂ ਸ਼ਾਇਦ ਬੀਜੇਪੀ ਦੀ ਸਰਕਾਰ ਆ ਜਾਵੇ ਜੀ। ਅਗਰ ਓਨੈਸਟੀ ਨਾਲ ਵੋਟ ਪਾਈਏ ਤਾਂ ਮੇਰਾ ਖਿਆਲ ਫਿਰ ਤਾਂ ਨਾਮੁਮਕਿਨ ਹੈ ਜੀ, ਫਿਰ ਨਹੀਂ ਬੀਜੇਪੀ ਆ ਸਕਦੇ।
ਕੱਲ੍ਹ ਪਟਿਆਲੇ ਪੀਐਮ ਮੋਦੀ ਸਾਹਿਬ ਆ ਰਹੇ ਨੇ ਮਹਾਰਾਣੀ ਦੇ ਹੱਕ 'ਚ ਪ੍ਰਚਾਰ ਕਰਨ, ਕਿਵੇਂ ਦਾ?
ਬਿਲਕੁਲ ਜੀ, ਮੋਦੀ ਸਾਹਿਬ ਪ੍ਰਾਈਮ ਮਿਨਿਸਟਰ ਨੇ, ਉਹਨਾਂ ਨੂੰ ਦਸ ਸਾਲ ਦਾ ਮੌਕਾ ਮਿਲਿਆ ਔਰ ਅੱਛੀ ਗੱਲ ਹੈ ਜੀ, ਪ੍ਰਚਾਰ ਕਰਨਾ ਚਾਹੀਦਾ, ਆਪਣੀ ਗੱਲ ਦੱਸਣੀ ਚਾਹੀਦੀ ਹੈ।
ਕੱਲ੍ਹ ਮੇਰਾ ਖਿਆਲ ਉਹ ਦੱਸ ਕੇ ਜ਼ਰੂਰ ਜਾਣ ਵੀ ਪੰਦਰਾਂ ਲੱਖ ਕਦੋਂ ਮਿਲੂਗਾ ਜੀ, ਉਹ ਜ਼ਰੂਰ ਦੱਸਣ, ਲੋਕ ਇੰਤਜ਼ਾਰ ਕਰ ਰਹੇ ਉਸ ਗੱਲ ਦਾ ਜੀ।
ਹੂੰ। ਧਰਮ ਦੇ ਨਾਂ ਤੇ ਰਾਜਨੀਤੀ ਹੋ ਰਹੀ ਹੈ, ਕਨ੍ਹਈਆ ਮਿੱਤਲ ਲਗਾਤਾਰ ਮੁਸਲਮਾਨਾਂ ਤੇ ਈਸਾਈਆਂ ਤੇ ਤੰਜ ਕੱਸ ਰਹੇ, ਕਿਸ ਤਰ੍ਹਾਂ ਦੇਖਦੇ?
ਦੇਖੋ, ਕਨ੍ਹਈਆ ਮਿੱਤਲ ਮੇਰੇ ਮਿੱਤਰ ਨੇ ਜੀ, ਮੇਰੇ ਬੜੇ ਬੜੇ ਪਰਮ ਮਿੱਤਰ ਨੇ, ਮੇਰੇ ਭਰਾ ਨੇ, ਚਲੋ ਬਹੁਤ ਵੱਡੇ ਗਵੱਈਏ ਨੇ, ਤੇ ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ ਕਿ ਜਿਹੜਾ ਅਧਿਆਤਮਿਕ ਹੈ ਨਾ ਪੱਖ, ਜਿਹੜਾ ਭਗਤੀ ਮਾਰਗ ਹੈ ਜੀ, ਇਹ ਬੜਾ ਸੂਖਮ ਤੇ ਬੜਾ ਪਵਿੱਤਰ ਹੈ ਜੀ, ਇਹਨੂੰ ਉਸੇ ਪਾਸੇ ਰੱਖਿਆ ਜਾਵੇ, ਧਰਮ ਦੇ ਵਿੱਚ ਇਹਨੂੰ ਇਨਵੋਲਵ ਨਾ ਕੀਤਾ ਜਾਵੇ ਜੀ।